ਹੁਣ ਜਾ ਕੇ ਆਏ ਆ।
ਜੀ।
ਆ ਰੇਤੇ ਵਾਲੀ ਪੈਣੀ ਦੋਨਾਂ ਨਾਨਕ ਵਾਲੇ ਪਾਸੇ 2023 ਦੇ ਹਾਲਾਤ ਬਣ ਚੁੱਕੇ ਨੇ ਤਕਰੀਬਨ।
ਜੀ। ਬਣ ਚੁੱਕੇ।
ਜਿਹੜੀ ਉਹ ਮੰਗ ਕਰ ਰਹੇ ਸੀ ਐਮਐਲ ਸਾਹਿਬ ਤੋਂ ਔਰ ਪ੍ਰਸ਼ਾਸਨ ਤੋਂ, ਉਹ ਸੜਕ ਦੀ, ਉਹ ਉੱਥੇ ਲੱਗੇ ਆ ਪ੍ਰਸ਼ਾਸਨ ਦੇ ਅਧਿਕਾਰੀ, ਉੱਥੇ ਰੋੜਾ ਸੱਟੀ ਜਾਂਦੇ ਆ।
ਜੀ। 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 ਜੀ।
ਹੁਣ ਦੇਖ ਕੇ ਆਏ ਅਸੀਂ।
ਜਿਹੜੀ ਗੱਲ ਕਰੀਏ ਵੀ ਇੱਕ ਤਾਂ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ, ਉੱਤੋਂ ਬਾਰਿਸ਼ ਹੋ ਰਹੀ ਹੈ, ਤਾਂ ਜਿਹੜੇ ਇਸ ਇਲਾਕੇ ਦੇ ਲੋਕ ਹੈ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰ ਰਹੇ ਆ?
ਦੇਖੋ ਜੀ ਵੀਰ ਜੀ, ਸਭ ਤੋਂ ਵੱਡੀ ਪਰੇਸ਼ਾਨੀ ਤਾਂ ਹੈਗੀ ਹੈ ਪਸ਼ੂਆਂ ਨੂੰ ਚਾਰੇ ਦੀ।
ਜੀ।
ਬੰਦਾ ਤਾਂ ਫਿਰ ਵੀ ਕਿਤੋਂ ਨਾ ਕਿਤੋਂ ਗੁਜ਼ਾਰਾ ਕਰ ਲੈਂਦਾ, ਕਿਉਂਕਿ ਪਹਿਲਾਂ ਹੀ ਆਪਾਂ ਰੱਖਿਆ ਹੁੰਦਾ ਕਿਵੇਂ ਦਾਣਾ ਜਾਂ ਉਹ ਗੁਜ਼ਾਰਾ ਕਰ ਲੈਂਦਾ। ਸਭ ਤੋਂ ਵੱਡੀ ਪਰੇਸ਼ਾਨੀ ਇਹ ਪਸ਼ੂਆਂ ਦੀ।
ਜੀ।
ਦੂਜਾ ਜਿਹੜੇ ਢਾਣੀਆਂ ਤੇ ਲੋਕ ਬੈਠੇ ਨੇ, ਉਹਨਾਂ ਦਾ ਤਾਂ ਸੰਪਰਕ ਹੀ ਟੁੱਟ ਚੁੱਕਾ ਪਿੰਡਾਂ ਨਾਲੋਂ ਵੀ, ਉਹਨਾਂ ਨੂੰ ਹੋਰ ਜ਼ਿਆਦਾ ਪਰੇਸ਼ਾਨੀ ਹੈ।
ਜੀ। ਤੇ ਕਈ ਕਈ ਘਰ ਤਾਂ ਜਿਹੜੇ ਖਾਲੀ ਵੀ ਕਰ ਚੁੱਕੇ ਆ, ਉਹਨਾਂ ਦੇ ਕੀ ਹਾਲਾਤ ਹੈ ਜੀ?
ਉਹਨਾਂ ਦੇ ਜੀ ਸਾਨੂੰ ਕੋਈ ਮਿਲਿਆ ਨਹੀਂ, ਨਾ ਅਸੀਂ ਦੇਖਿਆ। ਉਹ ਉਹਨਾਂ ਦਾ ਘਰ ਖਾਲੀ ਹੋ ਗਿਆ ਤੇ ਉਹ ਹੁਣ ਕੋਈ ਸੜਕਾਂ ਤੇ ਬੈਠੇ ਆ, ਕੋਈ ਕਿਸੇ ਦੇ ਘਰ ਉਹਨਾਂ ਦੇ ਵਿੱਚ ਕਿਸੇ ਦੇ ਰਿਸ਼ਤੇਦਾਰੀ ਲਾ ਲੈ ਜਾਂ ਰੱਬੀ ਤੌਰ ਤੇ ਘਰਾਂ ਦੇ ਵਿੱਚ ਬੈਠੇ ਆ। ਤੇ ਕਈ ਤਾਂ ਲੋਕ ਜਿਹੜੇ ਢਾਣੀਆਂ ਸੀ, ਉਹਨਾਂ ਨੇ ਸਮਾਨ ਜਿਹੜੇ ਉੱਪਰ ਰੱਖ ਰੱਖਿਆ, ਉਹ ਵੀ ਤਰਪਾਲਾਂ ਹੈ ਨਹੀਂ।
ਜੀ। ਜੀ।
ਜੇ ਸਰਕਾਰ ਜਾਂ ਐਮਐਲ ਸਾਹਿਬ ਵੀ ਤਰਪਾਲਾਂ ਦੇ ਦੇਣ ਉਹਨਾਂ ਨੂੰ, ਉਹ ਆਦਾ ਸਮਾਨ ਕੱਜ ਲੈਣਗੇ, ਜਿਵੇਂ ਬਾਰਿਸ਼ ਹੋ ਰਹੀ ਹੈ।
ਜੀ। ਬਾਰਿਸ਼ ਹੋ ਰਹੀ ਹੈ, ਪਾਣੀ ਦਾ ਜਿਹੜਾ ਵਹਾਅ ਹੈ ਲਗਾਤਾਰ ਤੇਜ਼ ਹੋ ਰਿਹਾ ਹੈ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਕੀ ਲੱਗਦਾ ਹੈ 2023 ਤੋਂ ਜ਼ਿਆਦਾ ਭਿਆਨਕ ਹੋ ਸਕਦਾ ਜਾਂ 1988 ਵਾਲਾ ਵੀ ਚੱਕਰ ਜਿਹੜਾ ਇਹ ਹੋ ਸਕਦਾ? ਮਹਾਰਾਜ ਮਿਹਰ ਕਰੇ।
ਦੇਖੋ ਜੀ, 1,70,000 ਕਿਊਸਿਕ ਜਿਹੜਾ ਪਾਣੀ ਪਿੱਛੋਂ ਛੱਡਿਆ ਜਾ ਚੁੱਕਿਆ ਸੁਣਨ ਨੂੰ ਆਇਆ।
ਛੱਡਿਆ ਜਾ ਚੁੱਕਿਆ ਜੀ।
ਜੇਕਰ ਉਹ ਹਕੀਕਤ ਹੈ ਜੀ, ਦੇਖੋ ਜੀ, ਪਹਿਲਾਂ ਹੀ ਕਾਫੀ ਪਾਣੀ ਚੱਲਦਾ ਪਿਆ, ਉਹ ਤਕਰੀਬਨ ਜੀ 1,70,000 ਕਿਊਸਿਕ ਆਉਂਦਾ ਤੇ 3-4 ਫੁੱਟ ਉੱਚਾ ਹੀ ਹੈ, ਉਹ ਉੱਪਰ ਇੱਥੋਂ ਗਿਣ ਲਓ।
ਜੀ। ਜੀ।
ਤਾਂ ਜਿਵੇਂ ਪਿਛਲੀ ਵਾਰੀ 2023 ਦੇ ਹਾਲਾਤ ਹੈਗੇ ਸੀ, ਪੁਲ ਦੇ ਉੱਪਰੋਂ ਪਾਣੀ ਲੰਘਦਾ ਰਿਹਾ ਸੀ, ਉਹ ਹਾਲਾਤ ਬਣਨ ਦੀ ਸੰਭਾਵਨਾ ਹੈ।
ਜੀ। ਜੀ। ਉਹ ਹਾਲਾਤ ਜਿਹੜੇ ਬਣ ਸਕਦੇ ਆ 1988 ਵਾਲੇ ਜਾਂ 2023 ਵਾਲੇ?
ਦੇਖੋ ਜੀ, 88 ਵਾਲੇ ਆਪਾਂ ਪਾਣੀ ਵੇਖੇ ਨੇ ਔਰ ਬਜ਼ੁਰਗ ਦੱਸਦੇ ਨੇ ਕਿ 88 ਦੇ ਤਕਰੀਬਨ ਲਗਭਗ 23 ਚ ਪਾਣੀ ਆਇਆ ਸੀ।
ਜੀ। ਲਗਭਗ ਸੇਮ ਹੀ ਸੀ।
ਹਾਂ, ਸੇਮ ਹੀ ਸੀ, ਕੋਈ 19 ਕੀ ਫਰਕ ਸੀ, ਬਾਕੀ ਸੇਮ ਹੀ ਸੀ।
ਇਹ ਜਿਹੜਾ ਪਾਣੀ ਤੁਹਾਨੂੰ
ਜੇ ਐਵੇਂ 1,70,000 ਕਿਊਸਕ ਜਿਵੇਂ ਛੱਡਿਆ ਹੈ, ਜੇ ਇਹ 2-3 ਦਿਨ ਲਗਾਤਾਰ ਐਵੇਂ ਛੁੱਟਦਾ ਰਿਹਾ ਤਾਂ ਫਿਰ ਤਾਂ ਜੀ 88 ਤੇ ਲੱਗ ਸਕਦਾ।
ਜੀ, ਇਲਾਕਾ ਵੀ ਤਬਾਹ ਹੋ ਜਾਊ।
ਹਾਂ।
ਤੇ ਮੰਨ ਲਓ ਜਿਹੜੇ ਥੋੜੇ ਬਹੁਤ ਬਚੇ ਨੇ ਉਹਨਾਂ ਨੂੰ ਵੀ ਲੱਗਦਾ ਵੀ ਘਰ ਛੱਡ ਕੇ ਜਾਣਾ ਪੈ ਸਕਦਾ।
ਹੂੰ ਹੂੰ ਪੈ ਸਕਦਾ।
ਜੀ।
ਦੇਖੋ ਜੀ, ਜਿਵੇਂ ਆਹ ਹੁਣ ਪੁਲ ਦਾ ਰਸਤਾ ਚੱਲਦਾ ਪਿਆ, ਜੇ ਇਹ ਵੀ ਇਹਦੇ ਤੇ ਵੀ ਪਾਣੀ ਆ ਗਿਆ, ਸੰਪਰਕ ਟੁੱਟ ਗਿਆ, ਤੇ ਉਹਨਾਂ ਘਰਾਂ ਨੂੰ ਵੀ ਜਿਵੇਂ ਸਾਰੇ ਪਿੰਡ ਵੀ ਖਾਲੀ ਕਰਨਾ ਪੈ ਸਕਦਾ।
ਜੀ। ਕਿੰਨੇ ਜਿਹੜੇ ਪਿੰਡਾਂ ਦਾ ਜਿਹੜਾ ਸੰਪਰਕ ਹੈ ਉਹ ਇਸ ਰਸਤੇ ਰਾਹੀਂ ਟੁੱਟ ਸਕਦਾ ਹੈ?
ਦੇਖੋ ਜੀ, ਇੱਥੇ ਜਾਈਏ ਰਾਮ ਸਿੰਘ ਵਾਲੇ ਪੈਣੀ, ਰੇਤੇ ਵਾਲੀ ਪੈਣੀ, ਜੰਗੜਾ, ਲਗਭਗ ਤਕਰੀਬਨ ਦੋਨਾਂ ਨਾਨਕਾ ਤੇਜਰ ਵਾਲਾ 8-10 ਪਿੰਡਾਂ ਦਾ ਜਿਹੜਾ ਹੈ
ਉਹ ਸੰਪਰਕ ਹੈ ਉਹ ਟੁੱਟ ਜਾਏਗਾ।
ਹਾਂ।
ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ?
ਸਾਡੇ ਤਾਂ ਹੱਥ ਜੋੜ ਕੇ ਹੀ ਬੇਨਤੀ ਵੀ ਪ੍ਰਸ਼ਾਸਨ ਹੈ ਇਹਨਾਂ ਦਾ ਹੀ ਸਾਰ ਲਵੇ ਔਰ ਜਿਹੜੀ ਜ਼ਰੂਰਤਮੰਦ ਚੀਜ਼ ਹੈ ਥੋੜ੍ਹੀ ਤੋਂ ਥੋੜ੍ਹੀ, ਘਣੀ ਤੋਂ ਘਣੀ ਦੇ ਦੇਣ, ਕਿਉਂਕਿ ਘਰ ਤਾਂ ਕਿਸੇ ਦਾ ਪੂਰਾ ਹੋ ਨਹੀਂ ਸਕਦਾ।
ਹਾਂਜੀ ਹਾਂਜੀ
ਘਰ ਨਹੀਂ ਆਪਾਂ ਕਿਸੇ ਦਾ ਵੀ ਪੂਰਾ ਕਰ ਸਕਦੇ ਤੇ ਇੰਨਾ ਹੈ ਵੀ ਕੁਝ ਉਹਨਾਂ ਨੂੰ ਹੈਲਪ ਮਿਲ ਜੇਗੀ, ਜਿਸ ਨਾਲ ਕਿ ਉਹਨਾਂ ਦਾ ਕੋਈ 4 ਦਿਨ ਜਿਹੜਾ ਵਧੀਆ ਲੱਗ ਜਾਣਗੇ।
ਵੀ ਕਹਿਣ ਤੋਂ ਮਤਲਬ ਹੈ ਲੋੜੀਂਦੀ ਸਹਾਇਤਾ ਜਿਹੜੀ ਹੈ ਉਹ ਲੋੜਵੰਦ ਪਰਿਵਾਰਾਂ ਦੀ ਪ੍ਰਸ਼ਾਸਨ ਵੱਲੋਂ ਉਹ।
ਹਾਂ ਹਾਂ, ਮੁੱਢਲੀ ਸਹਾਇਤਾ ਜਿਵੇਂ, ਹਾਂ, ਕੁਝ ਵੀ ਜਿਵੇਂ ਪੱਠਾ ਹੋ ਗਿਆ, ਚਾਰਾ ਹੋ ਗਿਆ ਜਾਂ ਰਾਸ਼ਨ ਹੋ ਗਿਆ, ਸੁੱਕਾ ਰਾਸ਼ਨ ਹੋ ਗਿਆ।
ਜੀ ਜੀ।
ਬਸ ਇਹੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਇਹਨਾਂ ਦੇ ਪਹੁੰਚਣ। ਐਮਐਲ ਸਾਹਿਬ ਤਕਰੀਬਨ 2-3 ਦਿਨ ਤੋਂ ਲਗਾਤਾਰ ਇੱਧਰ ਆ ਰਹੇ ਨੇ ਔਰ ਨਾਲ ਮੰਤਰੀ ਵੀ ਆ ਰਹੇ ਨੇ।
ਜੀ ਜੀ।
ਤੇ ਬਾਕੀ ਫਿਲਹਾਲ ਡੀਸੀ ਸਾਹਿਬ ਨਾਲ ਮੀਟਿੰਗ ਚੱਲਦੀ ਪਈ ਹੈ, ਐਮਐਲ ਸਾਹਿਬ ਤੁਹਾਨੂੰ ਪਤਾ ਲੱਗ ਜਾਂਦਾ ਕੀ ਰਿਜ਼ਲਟ ਨਿਕਲਿਆ।
ਠੀਕ ਹੈ ਜੀ।